ਵਰਤਾਂ ਵਾਲੀ ਪੋਸਟ ਤੇ ਬਹੁਤ ਸਾਰੇ ਹਿੰਦੂ ਸਨਾਤਨੀ ਵੀਰਾਂ ਦੇ ਮੈਸੇਜ ਆਏ। ਕੋਈ ਕਹਿੰਦਾ ਕਿ ਤੂੰ ਰੋਜ਼ੇ ਰੱਖ ਲੈ, ਕੋਈ ਕਹਿੰਦਾ ਪਾਕਿਸਤਾਨ ਚਲੇ ਜਾ, ਕੋਈ ਕਹਿੰਦਾ ਤੂੰ ਭਾਈਚਾਰਕ ਸਾਂਝ ਖਤਮ ਕਰ ਰਿਹਾ ਤੇ ਕੋਈ ਕਹਿੰਦਾ ਹੈ ਕਿ ਤੂੰ ਸਾਡੇ ਧਰਮ ਬਾਰੇ ਗਲਤ ਨਾ ਬੋਲ, ਤੂੰ ਗਲਤ ਬੋਲ ਰਿਹਾ। ਨਾਲ ਹੀ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਮੈਨੂੰ ਨਹੀਂ ਲੱਗਦਾ ਤੁਸੀਂ ਉਸ ਪੋਸਟ ਨੂੰ ਚੰਗੀ ਤਰ੍ਹਾਂ ਪੜ੍ਹਿਆ। ਬਸ ਉੱਪਰ ਲਿਖਿਆ ਹੋਇਆ ਵਰਤਾਂ ਬਾਰੇ ਕਿ ਸਿੱਖ ਵਰਤ ਨਹੀਂ ਰੱਖਦਾ, ਇੰਨਾ ਕੁ ਪੜ੍ਹ ਲਿਆ ਤੇ ਅੱਗੇ ਜਿਹੜੇ ਵਿਚਾਰ ਦੇਣੇ ਸ਼ੁਰੂ ਕਰਤੇ। ਨਾਲ ਮੈਂ ਤੁਹਾਨੂੰ ਫੇਰ ਦੱਸ ਦਿੰਨਾ ਕਿ ਸਿੱਖੀ ਦੇ ਵਿੱਚ ਵਰਤ ਰੱਖਣ ਨੂੰ ਕੋਈ ਥਾਂ ਨਹੀਂ ਹੈ। ਕਿਸੇ ਚੰਗੇ ਗਿਆਨੀ ਦੇ ਕੋਲੇ ਬੈਠ ਕੇ, ਜਿਹਦੇ ਕੋਲੇ ਮਰਜ਼ੀ ਕੋਈ ਚੰਗਾ ਸਿੱਖ ਧਰਮ ਦਾ ਵਿਦਵਾਨ ਹੋਵੇ, ਗਿਆਨੀ ਹੋਵੇ, ਉਹਦੇ ਕੋਲੇ ਜਾ ਕੇ ਪੁੱਛ ਲਿਓ ਕਿ ਸਿੱਖਾਂ ਦੇ ਵਿੱਚ ਵਰਤ ਰੱਖਣ ਨੂੰ ਕੋਈ ਥਾਂ ਹੈ। ਮੇਰੀ ਗੱਲ ਨਾ ਮੰਨੋ, ਜਿਹਦੇ ਕੋਲੇ ਮਰਜ਼ੀ ਪੁੱਛ ਲਿਓ। ਦੂਜੇ ਨੰਬਰ ਦੇ ਉੱਪਰ ਜਿਹੜੀਆਂ ਸਾਡੇ ਵਾਲੀਆਂ ਬੀਬੀਆਂ ਸਾਡੇ ਧਰਮ ਦੇ ਵਿੱਚ ਆ ਕੇ ਵਰਤ ਰੱਖੀ ਬੈਠੀਆਂ, ਮੈਂ ਉਹਨਾਂ ਨੂੰ ਸਮਝਾਉਣ ਦੀ ਗੱਲ ਆਖੀ ਸੀ। ਤੁਸੀਂ ਪੋਸਟ ਨਹੀਂ ਪੜ੍ਹੀ। ਮੈਂ ਗੁਰਬਾਣੀ ਦੇ ਪ੍ਰਮਾਣ ਦਿੱਤੇ ਨੇ ਕਿ ਸਾਡਾ ਗੁਰੂ ਰੋਕਦਾ ਹੈ। ਜੇ ਤੁਹਾਡੇ ਵਾਲੇ ਮੰਨਦੇ ਨੇ, ਤੁਹਾਨੂੰ ਲੱਗਦਾ ਹੈ ਕਿ ਮੈਂ ਆਸਥਾ ਖਤਮ ਕਰ ਰਿਹਾ ਜਾਂ ਤੁਹਾਡੇ ਧਰਮ ਤੇ ਕੋਈ ਕਟਾਕਸ਼ ਕੀਤਾ, ਨਾ, ਇਹ ਤੁਹਾਨੂੰ ਭੁਲੇਖਾ ਹੈ। ਤੇ ਮੈਨੂੰ ਕੋਈ ਫਰਕ ਨਹੀਂ ਪਿਆ। ਮੈਂ ਉੱਥੇ ਹਜ਼ਾਰਾਂ ਮੈਸੇਜ ਆਏ ਨੇ, ਮੈਂ ਇਕੱਲੇ ਇਕੱਲੇ ਨੂੰ ਜਵਾਬ ਦੇਣੀ ਹੈ। ਮੈਂ ਆਪਣੇ ਧਰਮ ਦੇ ਵਿੱਚ ਬੀਬੀਆਂ ਨੂੰ ਸਮਝਾਉਣ ਦਾ ਯਤਨ ਕੀਤਾ ਤੇ ਯਤਨ ਕਰਦਾ ਰਵਾਂਗਾ। ਕੱਲ ਨੂੰ ਤੁਸੀਂ ਕਹੋਗੇ ਆਹ ਨਾ ਬੋਲ, ਆਹ ਨਾ ਬੋਲ, ਆਹ ਨਾ ਬੋਲ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਮੁਤਾਬਕ ਬੋਲਿਆ ਮੈਂ। ਵਿੱਦਿਆ ਪੜ੍ਹਨ ਅਤੇ ਸਮਝਣ ਦਾ ਅਧਿਕਾਰ ਕੇਵਲ ਉੱਚ ਜਾਤੀਆਂ ਦੇ ਕੋਲੇ ਸੀ। ਸ਼ੂਦਰ, ਜਿਸ ਨੂੰ ਨੀਵੀਂ ਜਾਤ ਦਾ ਕਿਹਾ ਜਾਂਦਾ ਸੀ, ਜੇ ਰੱਬ ਦੀ ਗੱਲ ਸੁਣੇਗਾ ਤਾਂ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ, ਜੇ ਜ਼ਬਾਨ ਦੇ ਨਾਲ ਰੱਬ ਦੇ ਬੋਲ ਬੋਲਣਾ ਚਾਹਵੇਗਾ ਤਾਂ ਜ਼ਬਾਨ ਕੱਟ ਦਿੱਤੀ ਜਾਵੇ। ਦੇਖੋ ਕਿਦਾਂ ਦਾ ਸਮਾਂ। ਇਹ ਤਾਂ ਗੁਰੂ ਕਾ ਦਰਬਾਰ ਸੀ ਜਿਹਨੇ ਪਹਿਲੀ ਵਾਰ ਬਰਾਬਰਤਾ ਦਿੱਤੀ ਸੀ, ਆਪਣੇ ਬਰਾਬਰ ਬਿਠਾਇਆ ਸੀ ਸਾਰਿਆਂ ਨੂੰ। ਹਰਕ੍ਰਿਸ਼ਨ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਜਿਹੜਾ ਕੁਝ ਹੋਇਆ ਸੀ ਉਹ ਕਮਾਲ ਦਾ ਸੀ। ਮੈਂ ਬੜਾ ਹੈਰਾਨ ਹੋ ਜਾਂਦਾ ਵੀ ਕ੍ਰਿਸ਼ਨ ਲਾਲ ਚੰਦ ਪੰਡਤ ਪੋਥੀਆਂ ਲੈ ਕੇ ਆਇਆ ਤੇ ਕਹਿੰਦਾ ਵੀ ਗੀਤਾ ਦੇ ਅਰਥ ਕੌਣ ਕਰੂਗਾ। ਇੱਕ ਅਜਿਹੇ ਬੰਦੇ ਨੂੰ ਫੜ ਕੇ ਲੈ ਕੇ ਆਇਆ ਜਿਹੜਾ ਸ਼ੂਦਰ ਸਮਝਿਆ ਜਾਂਦਾ ਸੀ ਤੇ ਉਹਨੂੰ ਇਹ ਹੰਕਾਰ ਸੀ ਵੀ ਸ਼ੂਦਰ ਨੇ ਥੋੜੀ ਵਿਦਿਆ ਲਈ ਹੋਵੇਗੀ। ਛੱਜੂ ਸਾਹਮਣੇ ਲਿਆ ਕੇ ਬਿਠਾ ਦਿੱਤਾ ਗਿਆ। ਕਿੱਦਾਂ ਦਾ ਮਾਹੌਲ ਹੋਏਗਾ ਕਿ ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਪੰਡਤ ਦੇ ਕੋਲੋਂ ਪੋਥੀ ਲੈ ਕੇ ਛੱਜੂ ਦੇ ਹੱਥ ਦੇ ਵਿੱਚ ਰੱਖ ਦਿੱਤੀ ਗਈ ਸੀ, ਜਿਹਨੂੰ ਝੋਰ ਕਿਹਾ ਗਿਆ ਸੀ ਵੀ ਇਹ ਨੀਵੀਂ ਜਾਤ ਦਾ ਝੋਰ ਹੈ, ਇਹ ਇਹ ਥੋੜੀ ਵਿੱਦਿਆ ਪੜ੍ਹ ਸਕਦੇ ਨੇ। ਕਿਆ ਕਮਾਲ ਦੀ ਚੀਜ਼ ਹੋਈ ਹੋਏਗੀ ਕਿ ਪੰਡਤ ਤੋਂ ਪੋਥੀ ਲੈ ਕੇ ਅੱਜ ਗੁਰੂ ਕੇ ਦਰਬਾਰ ਦੇ ਵਿੱਚ ਉਸ ਛੱਜੂ ਕਹੇ ਜਾਂਦੇ ਝੋਰ ਦੇ ਕੋਲੇ ਪਈ ਸੀ ਅਤੇ ਛੱਜੂ ਗੀਤਾ ਦੇ ਅਰਥ ਕਰਦਾ ਪਿਆ ਸੀ। ਇਹ ਸੀ ਗੁਰੂ ਕੇ ਦਰਬਾਰ ਦੀ ਮਹਿਮਾ, ਇਹ ਸੀ ਗੁਰੂ ਕੇ ਦਰਬਾਰ ਦੀ ਸੱਚੀ ਸੁੱਚੀ ਸਿਧਾਂਤਕ ਸਿੱਖਿਆ।
ਮੇਰੇ ਸਮੇਤ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ, ਹਨਾ? ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਮੱਥਾ ਕਿਉਂ ਟੇਕਦੇ ਹਾਂ। ਗੁਰੂ ਸਾਹਿਬ ਜੀ ਪਤਾ ਕੀ ਕਹਿੰਦੇ? ਤੁਧਨੋ ਨਿਭਣ ਮੰਨਣ ਤੇਰਾ ਨਾਉ। ਤੈਨੂੰ ਨਮਸਕਾਰ ਕੀਤੀ ਹੈ, ਤੇਰੀ ਕਹੀ ਹੋਈ ਗੱਲ ਮੰਨ ਕੇ ਵੀ ਚੱਲਾਂਗਾ। ਕੱਲੀ ਫਾਰਮੈਲਿਟੀ ਨਹੀਂ ਹੈ, ਤੇਰੀ ਕਹੀ ਹੋਈ ਗੱਲ ਮੰਨਾਂਗਾ ਵੀ। ਅੱਛਾ, ਜੇ ਗੱਲ ਨਾ ਮੰਨੀ, ਮੱਥਾ ਵੀ ਟੇਕ ਲਿਆ, ਗੁਰੂ ਦਾ ਉਪਦੇਸ਼ ਮੰਨਿਆ ਨਾ, ਗੁਰੂ ਦੀ ਕਹੀ ਹੋਈ ਗੱਲ ਨੂੰ ਜੀਵਨ ਦੇ ਵਿੱਚ ਨਾ ਲੈ ਕੇ ਆਂਦਾ, ਫਿਰ ਵੀ ਇੱਕ ਗੁਰੂ ਦਾ ਬਚਨ ਹੈ, ਸਲਾਮ ਜਵਾਬ ਦੋਵੇਂ ਕਰੈ। ਸਲਾਮ ਕੀਤੀ ਹੈ, ਤੇਰੀ ਗੱਲ ਮੰਨਾਂਗਾ, ਨਾਲ ਜਵਾਬ ਵੀ ਦੇ ਦਿੱਤਾ ਕਿ ਤੇਰੀ ਮੰਨਣੀ ਕੋਈ ਨਹੀਂ। ਸਲਾਮ ਜਵਾਬ ਦੋਵੇਂ ਕਰੈ, ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਦੋਏ ਵਿਅਰਥ ਚਲੇ ਗਈਆਂ। ਮੱਥਾ ਟੇਕਿਆ ਸੀ, ਪ੍ਰੋਮਿਸ ਕੀਤਾ ਸੀ, ਵਾਅਦਾ ਕੀਤਾ ਸੀ ਗੁਰੂ ਨਾਲ, ਤੇਰੀ ਗੱਲ ਮੰਨ ਕੇ ਚੱਲਾਂਗਾ, ਨਾਲ ਜਵਾਬ ਵੀ ਦੇ ਦਿੱਤਾ ਤੇਰੀ ਮੰਨਣੀ ਕੋਈ ਨਹੀਂ। ਵੈਸੇ ਨਾ ਸਾਨੂੰ ਅਜੇ ਤੱਕ ਇਹੀ ਆਰੇ ਲਾਈ ਰੱਖਿਆ ਵੀ ਗੁਰੂ ਕੋਲੇ ਆਓ, ਮੱਥਾ ਟੇਕੋ, ਬਸ ਨਮਸਕਾਰ ਕਰੋ। ਇਹ ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ ਵੀ ਮੱਥਾ ਟੇਕਣ ਦਾ, ਨਮਸਕਾਰ ਕਰਨ ਦਾ ਮਤਲਬ ਕੀ ਹੈ।